ਮਿੱਟੀ ਬਾਈ 1125 ਨੂੰ ਮਾਨਯੋਗ ਐਸਐਸਪੀ ਸਾਹਿਬ ਦੀ ਦੇ ਦਿਸੰਤ ਨਿਰਦੇਸ਼ਾਂ ਅਧੀਨ ਉਹਨਾਂ ਦੇ ਹੁਕਮ ਕਾਬੂ ਕਰ ਪ੍ਰਾਈਸਲੇ ਚੈਕਿੰਗ ਗਰੀਓ ਪਈ ਗਈ ਸੀ ਜੋਤਰਾ ਨੇ ਚੈਕਿੰਗ ਈਐਸਸੀ ਸੁਖਰਾਜ ਸਮੇਤ ਪਾਰਟੀ ਵੱਲੋਂ ਜਿਲਪ੍ਰੀਤ ਸਿੰਘ ਜਿਸ ਜਿਲ ਵਾਸੀ ਪਰਤ ਹਾਲਤ ਹੰਦੋਈ ਨੂੰ ਪਰਾਨੇ ਚੈਕਿੰਗ ਕਾਬੂ ਕੀਤਾ ਜੋ ਇਸ ਪਾਸੋਂ ਤੋਰੀ ਸੁਦਾ ਇੱਕ ਮੋਟਰਸਾਈਕਲ ਸੁਪਲੈਂਡਰ ਬਰਾਮਦ ਕਰਕੇ ਇਹਦੇ ਖਿਲਾਫ ਮੁਕੱਦਮਾ ਨੰਬਰ 219 ਅੰਡਰ ਸੈਕਸ਼ਨ 303 2 317 2 ਪੀਐਨਐਸ ਤਹਿਤ ਮੁਕੱਦਮਾ ਦਰਜ ਕਰਕੇ ਇਸ ਨੂੰ ਮਾਂਜੋਦਾਰ ਗ੍ਰਿਫਟ ਪੇਸ਼ ਕਰਕੇ ਦਾ ਉਸਰਮਾਂਡ ਹੱਥ ਕੀਤਾ ਗਿਆ ਸੀ ਜੋ ਦਾਮੇ ਪੁੱਛਗੇ ਸੀ ਇਸ ਦੇ ਇਨਸਾਫ ਦੇ ਆਧਾਰ ਤੇ ਮੰਗਲ ਸਿੰਘ ਕਿਲੇਸ ਮੰਗਾ ਵਾਸੀ ਤਿੰਨ ਹੋਈ ਅਤੇ ਇੱਕ ਹੋਰ ਦਰਸ਼ੀ ਨੂੰ ਗਿਆ ਨਾਮਜ਼ਦ ਕੀਤਾ ਗਿਆ ਹੈ ਅਤੇ ਮੰਗਲ ਸਿੰਘ ਨੂੰ ਐਸ்சி ਸੁਰਾਜ ਵੱਲੋਂ ਕਾਬੂ ਕਰਕੇ ਇਸ ਪਾਸੋਂ ਇੱਕ ਹੋਰ ਚੋਰੀ ਦਾ ਪਲੈਂਡਰ ਮੋਟਰਸਾਈਕਲ ਬਰਾਮਦ ਕੀਤਾ ਸੀ ਜੋ ਦਰਾਂਨੇ ਪੁੱਛ ਕੇ ਦੋਹਾਂ ਦੋਸ਼ੀਆਂ ਨੇ ਮਿੱਤੀ 24 1125 ਨੂੰ ਪੰਜ ਮੋਟਰਸਾਈਕਲ ਹੋਰ ਚੋਰੀशुदा ਇਹਨਾਂ ਨੇ ਬਰਾਮਦੇ ਕਰਾਇਆ ਜੋ ਟੋਟਲ ਸੱਤ ਮੋਟਰਸਾਈਕਲ ਬਰਾਮਦ ਹੋ ਚੁੱਕੇ ਹਨ ਜੇ ਜਿਆਦਾ ਜਿਹੜਾ ਰੋਕੀ ਹੋਈ ਹੈ ਉਹ ਪੀਛੇ ਵਾਰ ਦੱਸਿਆ ਗਿਆ ਪੜ੍ਹੇਗਾ ਤੁਸੀਂ ਨਹੀਂ ਉਹਨੂੰ ਕਾਬੂ ਕਰਨ ਵਾਸਤੇ ਛਾਪੇਮਾਰੀ ਕੀਤੀ ਜਾ ਰਹੀ ਹੈ ਕਾਬੂ ਕਰਕੇ ਹੋ ਸਕਦਾ ਹੈ ਨਾ ਪਾਸੋਂ ਹੋਰ ਵੀ ਮੋਟਰਸਾਈਕਲ ਚੋਰੀ-ਚੋਰਾ ਆਬੰਦ ਕੀਤੀ ਜਾਵੇ ਇਹਨਾਂ ਦਾ ਪਹਿਲਾ ਟੈਕਲ ਹੌਟ ਜੋ ਦਿਲਪੀਤ ਦੇਲਾ ਇਹ ਫਿਰਿਆਲ ਮੁਲ ਪਰ ਦੇ ਮਕਦਮੇ ਵਿੱਚ ਇੱਥੇ ਮਾਨਯੋਗ ਅਦਾਲਤ ਕੋਲੋਂ ਇਹ ਪੀਓ ਡਿਕਲੇਅਰ ਵੀ ਹੋ ਚੁੱਕਾ ਹੈ ਇਸ ਵਿੱਚ ਵੀ ਇਹਦੀ ਗ੍ਰਿਫਤਾਰੀ ਬਾਤ ਹੈ ਤੇ ਇਸ ਤੋਂ ਇਲਾਵਾ ਇਹ ਨਸ਼ੇ ਦੀ ਪੀੜ ਤੇ ਹੀ ਨਸ਼ੇ ਦੀ ਆਦੀ ਹੀ ਉਹਦੀ ਪੂਰਤੀ ਵਾਸਤੇ ਮੋਟਰਸਾਈਕਲ ਚੋਰੀ ਕਰਕੇ ਅੱਗੇ ਵੇਚਣ ਦੀ ਕੋਸ਼ਿਸ਼ ਕਰਦੇ ਕਿੰਨੇ ਚਿਰ ਤੋਂ ਕਰ ਰਹੇ ਸੀ ਇੱਕ ਤਰੀਬ 5-6 ਮਹੀਨੇ ਤੋਂ ਲਗਭਗ ਅੱਗੇ ਪਸਕੇ ਚੱਲ ਰਹੀ ਹੈ ਜੂੰਨ ਸਾਹਮਣੇ ਆਉਣ ਦੀ ਕੋਸ਼ਿਸ਼ ਦੇਖ ਲਾਂਗੇ ਇਹ ਅਵੇ ਇੰਨਾ ਨੇ 7 ਚੋਰੀ ਕੀਤੇ ਅੱਗੇ ਵੇਚਣ ਦੀ ਪ੍ਰਾਜ਼ ਵਿੱਚ ਹੀ ਬਾਟੇ 7 ਦੇ 7 ਰਿਕਵਰ ਹੋ ਗਏ ਜਿੱਥੇ ਵੇਚਦੇ ਹਾਂ ਮੋਟਰ ਜਦੋਂ ਹੀ ਪਤਾ ਕਰੋਗੇ ਉਹਨਾਂ ਦੇ ਵੀ ਕਾਰਵਾਈ ਜਿਹੜੇ ਲੈਂਦੇ ਹਾਂ ਹਾਂ ਜਿਹੜਾ ਇਹੋ ਜਿਹੀ ਕੋਈ ਗੱਲ ਸਾਹਮਣੇ ਨਹੀਂ ਆਈ ਜਦੋਂ ਤਕੀ ਸਾਹਮਣੇ ਆਇਆ ਉਹਨਾਂ ਦੇ ਖਿਲਾਫ ਵੀ ਕਾਰਵਾਈ ਮਿੱਟੀ ਬਾਈ 11 25 ਨੂੰ ਮਾਨਯੋਗ ਐਸਐਸਪੀ ਸਾਹਿਬ ਦੀ ਦਿਸ਼ਾ-ਨਿਰਦੇਸ਼ਾਂ ਅਧੀਨ ਅਧਿਕਾਰੀਆਂ ਦੇ ਹੁਕਮ ਕਾਬੂ ਕਰੈਕਿੰਗ ਗਰੀਓ ਫੜੀ ਗਈ ਸੀ ਜੋ ਦਰਾਂ ਨੇ ਚੈਕਿੰਗ ਈਐਸੀ ਸੁਖਰਾਜ ਸਮੇਤ ਪਾਰਟੀ ਵੱਲੋਂ ਜਿਲਪ੍ਰੀਤ ਸਿੰਘ ਜਿਸ ਦੇ ਵਾਰਸੀ ਪਰਤ ਹਾਲਤ ਹੁੰਦੋਈ ਨੂੰ ਦਰਾਂ ਨੇ ਚੈਕਿੰਗ ਕਾਬੂ ਕੀਤਾ ਜੋ ਇਸ ਪਾਸੋਂ ਦੋਰੀ ਸੁਦਾ ਇੱਕ ਮੋਟਰਸਾਈਕਲ ਸਪਲੈਂਡਰ ਬਰਾਮਦ ਕਰਕੇ ਇਹਦੇ ਖਿਲਾਫ ਮੁਕੱਦਮਾ ਨੰਬਰ 219 ਅੰਡਰ ਸੈਕਸ਼ਨ 303 ਅੰਡਰ 2 317 2 ਪੀਐਨਐਸ ਤਹਿਤ ਮੁਕੱਦਮਾ ਦਰਜ ਕਰਕੇ ਇਸ ਨੂੰ ਮਾਜੂਦ ਅਗ੍ਰਿਤ ਪੇਸ਼ ਕਰਕੇ ਦਾ ਉਸਰਮਾਂਡ ਹੱਥ ਕੀਤਾ ਗਿਆ ਸੀ ਜੋ ਦਾਮੇ ਪੁੱਛਗੇ ਸੀ ਇਸ ਦੇ ਇਨਸਾਫ ਦੇ ਆਧਾਰ ਤੇ ਮੰਗਲ ਸਿੰਘ ਕਿਲੇਸ ਮੰਗਾ ਵਾਸੀ ਨੂੰ ਹੋਈ ਅਤੇ ਇੱਕ ਹੋਰ ਦੋਸ਼ੀ ਨੂੰ ਗਿਆ ਨਾਮਜ਼ਦ ਕੀਤਾ ਗਿਆ ਹੈ ਅਤੇ ਮੰਗਲ ਸਿੰਘ ਨੂੰ ਐਸਐਸ ਰਾਜ ਵੱਲੋਂ ਕਾਬੂ ਕਰਕੇ ਇਸ ਪਾਸੋਂ ਇੱਕ ਹੋਰ ਚੋਰੀ ਦਾ ਪਲੈਂਡਰ ਮੋਟਰਸਾਈਕਲ ਬਰਾਮਦ ਕੀਤਾ ਸੀ ਜੋ ਦਰਾਨੇ ਪੁਛਕਿਛ ਦੋਹਾਂ ਦੋਸ਼ੀਆਂ ਨੇ ਮਿੱਤੀ ਚਵੀ 1125 ਨੂੰ ਪੰਜ ਮੋਟਰਸਾਈਕਲ ਹੋਰ ਚੋਰੀशुदा ਇਹਨਾਂ ਨੇ ਬਰਾਮਦ ਕਰਾਇਆ ਜੋ ਟੋਟਲ 7 ਮੋਟਰਸਾਈਕਲ ਬਰਾਮਦ ਹੋ ਚੁੱਕੇ ਹਨ ਜਿਹੜਾ ਜਿਆਦਾ ਜਿਹੜਾ ਰੋਪੀ ਹੈ ਉਹ ਪੀਛੇ ਵਾਰ ਦੱਸਿਆ ਗਿਆ ਪੜ੍ਹਿਆ ਗਿਆ ਨਹੀਂ ਉਹਨੂੰ ਕਾਬੂ ਕਰਨ ਬਾਅਦੇ ਛਾਪੇਮਾਰੀ ਕੀਤੀ ਜਾ ਰਹੀ ਹੈ ਕਾਬੂ ਕਰਕੇ ਹੋ ਸਕਦਾ ਇਹਨਾਂ ਪਾਸੋਂ ਹੋਰ ਵੀ ਮੋਟਰਸਾਈਕਲ ਚੋਰੀ-ਚੋਰੀ ਦਾ ਬਰਾਮਦ ਕੀਤਾ ਜਾਵੇ ਇਹਨਾਂ ਦਾ ਪਹਿਲਾਂ ਟ੍ਰੈਕ ਰਿਪੋਰਟ ਜੋ ਦਿਲਪੀਤ ਦੇਲਾ ਇਹ ਫਿਰ ਇਹ ਮੁਨਵਰ ਦੇ ਮਕਦਮੇ ਵੀ ਇੱਥੇ ਮਾਨਯੋਗ دادਸਤੋਂ ਲੋ ਪੀਓ ਡਿਕਲੇਅਰ ਵੀ ਹੋ ਚੁੱਕਾ ਹੈ ਇਸ ਵਿੱਚ ਵੀ ਇਹਦੀ ਗ੍ਰਿਫਤਾਰੀ ਬਾਤੀ ਹੈ ਤੇ ਇਸ ਤੋਂ ਇਲਾਵਾ ਇਹ ਨਸ਼ੇ ਦੀ ਪੀੜਤੀ ਹੀ ਨਸ਼ੇ ਦੀ ਆਦੀ ਸੀ ਉਹਦੀ ਪੂਰਤੀ ਵਾਸਤੇ ਮੋਟਰਸਾਈਕਲ ਚੋਰੀ ਕਰਕੇ ਅੱਗੇ ਵੇਚਣ ਦੀ ਕੋਸ਼ਿਸ਼ ਕਰਦੀ ਇਕ ਕਰੀਬ 5-6 ਮਹੀਨੇ ਤੋਂ ਲਗਭਗ ਅੱਗੇ ਪੁਸ਼ਕੇ ਚੱਲ ਰਹੀ ਹੈ ਜੂੰਨ ਸਾਹਮਣੇ ਆਉਣ ਦੀ ਕੋਸ਼ਿਸ਼ ਦੇਖ ਲਾਂਗੇ ਇਹ ਅਵੇ ਇੰਨਾ ਨੇ 7 ਚੋਰੀ ਕੀਤੇ ਅੱਗੇ ਵੇਚਣ ਦੀ ਭਰਾ ਦੇ ਵਿੱਚ ਹੀ ਬਾਟੇ 7 ਦੇ 7 ਰਿਕਵਰ ਹੋ ਗਏ ਬਟ ਜਿੱਥੇ ਵੇਚਦੇ ਆ ਮੋਟਾ ਜਦੋਂ ਹੀ ਪਤਾ ਕਰੋਗੇ ਉਹਨਾਂ ਦੇ ਵੀ ਕਾਰਵਾਈ ਜਿਹੜੇ ਲੈਂਦੇ ਹਾਂ ਹਾਂ ਜਿਹੜਾ ਇਹੋ ਜਿਹੀ ਕੋਈ ਗੱਲ ਸਾਹਮਣੇ ਨਹੀਂ ਆਈ ਜਦੋਂ ਤਕੀ ਸਾਹਮਣੇ ਆਇਆ ਉਹਨਾਂ ਦੇ ਖਿਲਾਫ ਵੀ ਕਾਰਵਾਈ ਕੀਤੀ ਗਈ